ਤੁਸੀਂ ਇਹ ਨਾ ਸੋਚੋ ਕਿ ਇਹੀ ਆਖਰੀ ਸੱਚ ਆ ਜਾਂ ਸਾਰਾ ਕੁਝ ਐਵੇਂ ਹੀ ਰਹੂਗਾ। ਜੇ ਟਾਈਮ ਪਹਿਲਾਂ ਵਾਲਾ ਨਹੀਂ ਰਿਹਾ ਤਾਂ ਟਾਈਮ ਅੱਜ ਵਾਲਾ ਵੀ ਨਹੀਂ ਰਹਿਣਾ।
ਗੁਰਸਿੱਖ ਕੁੜੀ ਮਹਿਕਦੀਪ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਦਾ ਵਿਵਾਦ ਪਿਛਲੇ ਕਈ ਸਮੇਂ ਤੋਂ ਸੋਸ਼ਲ ਮੀਡੀਆ ਤੇ ਚੱਲਦਾ ਆ ਰਿਹਾ ਹੈ। ਹਾਲ ਹੀ ਦੇ ਵਿੱਚ ਮਹਿਕਦੀਪ ਦੇ ਵੱਲੋਂ ਆਪਣੇ YouTube channel ਤੇ ਇੱਕ ਵਲੌਗ ਸ਼ੇਅਰ ਕੀਤਾ ਗਿਆ ਹੈ, ਜਿਸ ਵਿੱਚ ਉਸਨੇ ਡਿਪਰੈਸ਼ਨ ਵਰਗੇ ਗੰਭੀਰ ਮਸਲੇ ਤੇ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਤੇ ਸਾਰਾ ਸੱਚ ਉਸਨੇ ਆਪਣੇ ਚਾਹਣ ਵਾਲਿਆਂ ਨੂੰ ਦੱਸ ਦਿੱਤਾ ਹੈ। ਤੇ ਇਹ ਸੰਦੇਸ਼ ਸਿਰਫ ਇੱਕ ਵੀਡੀਓ ਜਾਂ ਬਿਆਨ ਨਹੀਂ, ਬਲਕਿ ਅਨੇਕਾਂ ਲੋਕਾਂ ਦੀ ਅਣਕਹੀ ਪੀੜ ਦੀ ਆਵਾਜ਼ ਬਣ ਕੇ ਸਾਹਮਣੇ ਆਇਆ ਹੈ। Mehak ਨੇ ਆਪਣੇ ਸੰਦੇਸ਼ ਦੀ ਸ਼ੁਰੂਆਤ ਕਰਦਿਆਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹੋਏ ਕੀਤੀ ਅਤੇ ਕਿਹਾ ਕਿ ਉਹ ਗੁਰੂ ਸਾਹਿਬ ਦੀ ਕਿਰਪਾ ਨਾਲ ਠੀਕ ਹੈ ਅਤੇ ਚੜ੍ਹਦੀ ਕਲਾ ਵਿੱਚ ਰਹਿਣ ਦੀ ਕੋਸ਼ਿਸ਼ ਕਰ ਰਹੀ ਹੈ। ਉਸ ਨੇ ਦੱਸਿਆ ਕਿ ਉਸ ਦੀ ਪਿਛਲੀ ਵੀਡੀਓ ਤੇ ਲੋਕਾਂ ਦੇ ਵੱਲੋਂ ਬੇਹੱਦ ਪਿਆਰ ਦਿੱਤਾ ਗਿਆ, ਹਜ਼ਾਰਾਂ ਮੈਸੇਜ ਆਏ, ਜਿਨ੍ਹਾਂ ਵਿੱਚੋਂ ਲੋਕਾਂ ਨੇ ਆਪਣੇ ਨਿੱਜੀ ਤਜਰਬੇ, ਦਰਦ ਅਤੇ ਸਮੱਸਿਆਵਾਂ ਸ਼ੇਅਰ ਕੀਤੀਆਂ। ਉਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਦੱਸਿਆ ਕਿ ਉਹ ਖੁਦ ਵੀ ਡਿਪਰੈਸ਼ਨ ਨਾਲ ਜੂਝ ਰਹੇ ਹਨ ਅਤੇ ਕੁਝ ਲੋਕਾਂ ਨੇ ਇਹ ਵੀ ਸਾਂਝਾ ਕੀਤਾ ਕਿ ਉਹ ਇਸ ਪ੍ਰੋਬਲਮ ਨੂੰ ਕਿਵੇਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਇਹ ਸਾਰੀਆਂ ਗੱਲਾਂ ਸੁਣ ਕੇ ਉਸ ਨੂੰ ਅਹਿਸਾਸ ਹੋਇਆ ਕਿ ਡਿਪਰੈਸ਼ਨ ਕੋਈ ਇਕੱਲੇ ਬੰਦੇ ਦੀ ਸਮੱਸਿਆ ਨਹੀਂ, ਬਲਕਿ ਇਹ ਸਮਾਜ ਦਾ ਇੱਕ ਗੰਭੀਰ ਮਸਲਾ ਬਣ ਚੁੱਕਾ ਹੈ। Mehak ਨੇ ਕਿਹਾ ਕਿ ਡਿਪਰੈਸ਼ਨ ਕੋਈ ਆਮ ਬਿਮਾਰੀ ਨਹੀਂ, ਇਹ ਐਸੀ ਸਮੱਸਿਆ ਹੈ ਜੋ ਅੰਦਰੋਂ ਅੰਦਰੀ ਇਨਸਾਨ ਨੂੰ ਤੋੜ ਦਿੰਦੀ ਹੈ। ਸਰੀਰਕ ਦਰਦ ਨੂੰ ਬੰਦਾ ਦਿਖਾ ਸਕਦਾ ਹੈ, ਪਰ ਡਿਪਰੈਸ਼ਨ ਦਾ ਦਰਦ ਬੰਦਾ ਨਾ ਕਿਸੇ ਨੂੰ ਦਿਖਾ ਸਕਦਾ ਹੈ ਅਤੇ ਨਾ ਹੀ ਠੀਕ ਤਰ੍ਹਾਂ ਸਮਝਾ ਸਕਦਾ ਹੈ। ਇਹ ਦਰਦ ਖਾਮੋਸ਼ੀ ਨਾਲ ਇਨਸਾਨ ਨੂੰ ਖਤਮ ਕਰਦਾ ਹੈ। ਉਸ ਨੇ ਇਹ ਵੀ ਸਪਸ਼ਟ ਕੀਤਾ ਕਿ ਉਹ ਕੋਈ ਡਾਕਟਰ ਜਾਂ ਮਾਹਰ ਨਹੀਂ, ਉਹ ਸਿਰਫ ਇਸ ਲਈ ਬੋਲ ਰਹੀ ਹੈ ਕਿਉਂਕਿ ਉਹ ਖੁਦ ਇਸ ਦੌਰ ਦੇ ਵਿੱਚੋਂ ਲੰਘੀ ਹੈ। ਉਸ ਦਾ ਕਹਿਣਾ ਹੈ ਕਿ ਕਈ ਵਾਰ ਲੋਕ ਉਸ ਤੇ ਸਵਾਲ ਉਠਾਉਂਦੇ ਹਨ ਕਿ ਜਦੋਂ ਤੂੰ ਆਪ ਪ੍ਰੋਬਲਮ ਵਿੱਚ ਰਹੀ ਹੈ ਤਾਂ ਦੂਜਿਆਂ ਨੂੰ ਸਲਾਹਾਂ ਕਿਵੇਂ ਦੇ ਸਕਦੀ ਹੈ। ਇਸ ਸਵਾਲ ਦਾ ਜਵਾਬ ਦਿੰਦਿਆਂ ਉਸ ਨੇ ਕਿਹਾ ਕਿ ਉਹ ਇਸ ਲਈ ਬੋਲ ਰਹੀ ਹੈ ਤਾਂ ਜੋ ਕੋਈ ਹੋਰ ਇਸ ਦਰਦ ਨੂੰ ਨਾ ਸਹੇ ਜਿਸ ਵਿੱਚੋਂ ਉਹ ਲੰਘੀ ਹੈ। Mehak ਨੇ ਆਪਣੇ ਸੰਦੇਸ਼ ਵਿੱਚ ਗੁਰਬਾਣੀ ਦੀ ਅਹਿਮ ਭੂਮਿਕਾ ਤੇ ਵੀ ਜ਼ੋਰ ਦਿੱਤਾ। ਉਸ ਨੇ ਕਿਹਾ ਕਿ ਜਦੋਂ ਇਨਸਾਨ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ ਅਤੇ ਉਸ ਨੂੰ ਲੱਗਦਾ ਹੈ ਕਿ ਉਹ ਜ਼ਿੰਦਗੀ ਵਿੱਚ ਕੋਈ ਰਾਹ ਨਹੀਂ ਬਚਿਆ, ਉਦੋਂ ਗੁਰਬਾਣੀ ਸਭ ਤੋਂ ਵੱਡਾ ਸਹਾਰਾ ਬਣਦੀ ਹੈ। ਗੁਰਬਾਣੀ ਪੜ੍ਹਨ ਅਤੇ ਸੁਣਨ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਦਿਮਾਗ ਨੂੰ ਸਕੂਨ ਮਿਲਦਾ ਹੈ। ਉਸ ਦਾ ਕਹਿਣਾ ਹੈ ਕਿ ਡਿਪਰੈਸ਼ਨ ਨਾਲ ਜੂਝਣ ਲਈ ਗੱਲਬਾਤ ਬਹੁਤ ਜ਼ਰੂਰੀ ਹੈ। ਆਪਣੇ ਦੋਸਤਾਂ ਨਾਲ, ਪਰਿਵਾਰ ਨਾਲ ਜਾਂ ਕਿਸੇ ਭਰੋਸੇਮੰਦ ਵਿਅਕਤੀ ਨਾਲ ਆਪਣੇ ਮਨ ਦੀ ਗੱਲ ਸਾਂਝੀ ਕਰਨੀ ਚਾਹੀਦੀ ਹੈ। ਜਦੋਂ ਅਸੀਂ ਆਪਣਾ ਦਰਦ ਬਾਹਰ ਕੱਢਦੇ ਹਾਂ ਤਾਂ ਸਾਹਮਣੇ ਵਾਲਾ ਕੋਈ ਨਾ ਕੋਈ ਸਕਾਰਾਤਮਕ ਜਵਾਬ ਦਿੰਦਾ ਹੈ ਜੋ ਹੌਸਲਾ ਪੈਦਾ ਕਰਦਾ ਹੈ।
ਆਖਰ ਵਿੱਚ ਉਸਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜੇ ਕਿਸੇ ਨੂੰ ਕਾਉਂਸਲਿੰਗ ਦੀ ਲੋੜ ਹੋਵੇ ਤਾਂ ਉਹ ਉਸ ਨੂੰ ਇੰਸਟਾਗ੍ਰਾਮ ਤੇ ਨਿੱਜੀ ਤੌਰ ਤੇ ਸੰਪਰਕ ਮੈਸੇਜ ਕਰ ਸਕਦਾ ਹੈ। ਉਸਨੇ ਕਿਹਾ ਕਿ ਉਹ ਇੱਥੇ ਕੋਈ ਨੰਬਰ ਪਬਲਿਕ ਨਹੀਂ ਕਰਨਾ ਚਾਹੁੰਦੀ, ਪਰ ਜ਼ਰੂਰਤਮੰਦ ਲੋਕਾਂ ਦੀ ਮਦਦ ਜ਼ਰੂਰ ਕਰਨੀ ਚਾਹੁੰਦੀ ਹੈ, ਕਿਉਂਕਿ ਉਹਨਾਂ ਦਾ ਟਾਈਮ ਬਹੁਤ ਬਿਜੀ ਹੁੰਦਾ ਹੈ ਤੇ ਜੇ ਕਿਸੇ ਨੂੰ ਜ਼ਰੂਰੀ ਹੋਇਆ, ਕੋਈ ਸੱਚੀ ਦੇ ਵਿੱਚ ਹੈਲਪ ਚਾਹੀਦੀ ਹੋਈ ਤਾਂ ਤੁਸੀਂ ਉਸ ਦੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਜਿਹੜੀਆਂ ਗੱਲਾਂ ਉਸਨੇ ਕਿਹਾ ਕਿ ਮੈਂ ਅੱਜ ਕਰ ਰਹੀ ਹਾਂ, ਉਹ ਅੱਜ ਮੇਰੇ ਲਈ ਕਰਨੀਆਂ ਬਹੁਤ ਸੌਖੀਆਂ ਨੇ, ਕਿਉਂਕਿ ਹੁਣ ਮੈਨੂੰ ਫਰਕ ਪੈ ਗਿਆ ਹੈ। ਹੁਣ ਮੈਂ ਚੀਜ਼ ਨੂੰ ਸਮਝ ਰਹੀ ਹਾਂ, ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਅੱਜ ਤੋਂ 2 ਕੁ ਮਹੀਨੇ ਪਹਿਲਾਂ ਜੋ ਕੁਝ ਵੀ ਸੁਣਨ ਸਮਝਣ ਦੀ ਕੰਡੀਸ਼ਨ ਵਿੱਚ ਮੈਂ ਨਹੀਂ ਸੀਗੀ ਕਿ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਮੈਂ ਦਵਾਈਆਂ ਲੈਂਦੀ ਸੀਗੀ, ਮੈਨੂੰ ਉਸ ਦੇ ਨਾਲ ਕੋਈ ਖਾਸ ਫਰਕ ਨਹੀਂ ਪਿਆ। ਫਿਰ ਵੀ ਮੈਂ ਗੁਰਬਾਣੀ ਦਾ ਆਸਰਾ ਲਿਆ, ਕਾਉਂਸਲਿੰਗ ਨਾਲ ਮੈਨੂੰ ਬਹੁਤ ਫਰਕ ਪਿਆ। ਉਸਨੇ ਕਿਹਾ ਕਿ ਮੈਂ ਇਹ ਕਹਿਣਾ ਚਾਹੂੰਗੀ, ਤੁਹਾਡੀ ਲਾਈਫ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਆਵੇ, ਕੁਛ ਵੀ ਤੁਹਾਡੇ ਨਾਲ ਹੋਵੇ, ਤੁਹਾਡੇ ਮਨ ਦੇ ਵਿੱਚ ਕੁਛ ਵੀ ਚੱਲ ਰਿਹਾ ਹੋਵੇ, ਤਾਂ ਤੁਸੀਂ ਇਹ ਨਾ ਸੋਚੋ ਕਿ ਆਖਰੀ ਸੱਚ ਆ ਜਾਂ ਇਹ ਸਾਰਾ ਕੁਝ ਐਵੇਂ ਹੀ ਰਹੂਗਾ। ਜੇ ਟਾਈਮ ਪਹਿਲਾਂ ਵਾਲਾ ਨਹੀਂ ਰਿਹਾ ਤਾਂ ਟਾਈਮ ਅੱਜ ਵਾਲਾ ਵੀ ਨਹੀਂ ਰਹਿਣਾ। ਇਹ ਸਾਰੀਆਂ ਚੀਜ਼ਾਂ ਮੰਨਣੀਆਂ ਜਾਂ ਸਹਿਣ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ। ਮੈਂ ਵੀ ਸੇਮ ਕੰਡੀਸ਼ਨ ਦੇ ਵਿੱਚੋਂ ਲੰਘ ਰਹੀ ਹਾਂ, ਇਸ ਕਰਕੇ ਮੈਂ ਸਮਝ ਸਕਦੀ ਹਾਂ। ਇਹਨਾਂ ਦਾ ਮੁਕਾਬਲਾ ਕਰਕੇ ਅਸੀਂ ਫਿਰ ਵੀ ਇਸ ਕੰਡੀਸ਼ਨ ਚੋਂ ਲੰਘ ਸਕਦੇ ਹਾਂ, ਫਿਰ ਵੀ ਅਸੀਂ ਇੱਕ ਵਧੀਆ ਜਿਹੜੀ ਜ਼ਿੰਦਗੀ ਆ ਉਸ ਨੂੰ ਜਿਉ ਸਕਦੇ ਹਾਂ। ਤੇ ਇਹਨਾਂ ਸਭ ਗੱਲਾਂ ਤੋਂ ਇੰਜ ਲੱਗਦਾ ਹੈ ਕਿ Mehak ਦੀ ਆਪਣੇ ਪਰਿਵਾਰ ਅਤੇ ਸਹੁਰਾ ਪਰਿਵਾਰ ਨਾਲ ਜ਼ਰੂਰ ਕੋਈ ਅਣਬਣ ਹੋਈ ਹੈ, ਜੋ ਖੁੱਲ੍ਹ ਕੇ ਉਹ ਦੱਸ ਨਹੀਂ ਰਹੀ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਉਸ ਦਾ ਇਹ ਵਿਵਾਦ ਸੋਸ਼ਲ ਮੀਡੀਆ ਤੇ ਚੱਲਦਾ ਆ ਰਿਹਾ ਹੈ ਤੇ ਲੋਕ ਪੰਜਾਬੀ ਵਲੌਗਰ ਦੀਆਂ ਵੀਡੀਓਜ਼ ਥੱਲੇ ਵੀ ਕਮੈਂਟ ਕਰ ਰਹੇ ਹਨ ਕਿ ਤੁਸੀਂ Mehak ਨਾਲ ਗਲਤ ਕੀਤਾ, ਉਸ ਨੂੰ ਡਿਪਰੈਸ਼ਨ ਵਰਗੀ ਗੰਭੀਰ ਸਮੱਸਿਆ ਦੇ ਵਿੱਚ ਇਕੱਲਾ ਛੱਡ ਦਿੱਤਾ ਤੇ ਅਜੇ ਤੱਕ ਉਹਨਾਂ ਦੇ ਵੱਲੋਂ ਇਸ ਮਾਮਲੇ ਤੇ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਤੇ ਜਿਵੇਂ ਹੀ ਕੋਈ ਪਰਿਵਾਰ ਦੇ ਵੱਲੋਂ ਅਪਡੇਟ ਦਿੱਤੀ ਜਾਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਤੁਹਾਡੇ ਕੀ ਵਿਚਾਰ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।